ਹਰਿ ਜਸ ਗਾਇਓ ਸੰਤ ਜਨ ਮਿਲ ਹਰਿ ਜਸ ਗਾਇਓ ਸੰਤ ਜਨ ਮਿਲ ਸ੍ਰੀ ਵਾਹਿ ਹੈ ਗੁਰੂ ਜੀ ੴ ਸਤ ਗੁਰ ਪ੍ਰਸਾਦ ਰਪਾਤਾਰੀ ਪ੍ਰਭ ਪੂਰੀ ਲੋਚ ਹਮਾਰੀ ਕਰ ਇਸਨਾਨ ਗ੍ਰਹ ਆਏ ਆਨੰਦ ਮੰਗਲ ਸੁਖ ਪਾਏ ਗੁਰਪੂਰ ਕ੍ਰਪਾਤਾਰੀ ਬੁ ਪੂਰੀ ਲੋਚ ਹਮਾਰੀ ਕਰ ਈਸ਼ ਨਾਨ ਗ੍ਰਹ ਆਏ ਅਨੰਦ ਮੰਗਲ ਸੁਖ ਪਾਏ ਸੰਤ ਹੋ ਰਾਮ ਨਾਮ ਨਸ ਤਰੀਏ ਉਠਤ ਬੈਠਤ ਹਰ ਹਰ ਧਾਈ ਐ ਅਨ ਦਿਨ ਸੋਕਰਤ ਕਰੀਐ ਰਹਾ ਸੰਤ ਕਾ ਮਾਰਗ ਧਰਮ ਕੀ ਪੋੜੀ ਕੋ ਵੜ ਭਾਗੀ ਪਾਏ ਓਟ ਜਨਮ ਕੇ ਕਿਲ ਵਿਖ ਨਾਸੀ ਹਰ ਚਰਣੀ ਚਿਤ ਲਾਏ ਉਸਤਤ ਕਰਾ ਸਦਾ ਪ੍ਰਭ ਆਪਣੇ ਜਨ ਪੂਰੀ ਕਲ ਰਾਖੀ ਜੀ ਜੰਤ ਸਭ ਪੈ ਪਵਿੱਤਰ ਸਤ ਗੁਰ ਕੀ ਸੱਚ ਸਾਖੀ ਬੇਗਨ ਬਨਾਸਨ ਸਭ ਦੁਖ ਨਾਸਨ ਸਤ ਗੁਰ ਨਾਮ ਦਰੜਾਇਆ ਹੋਏ ਪਾਪ ਪੈ ਸਭ ਪਾਵਨ ਜਨ ਨਾਨਕ ਸੁਖ ਘਰ ਆਇਆ ਬੇਗਨ ਬਨਾਸਨ ਸਭ ਦੁਖ ਨਾਸਨ ਸਤ ਗੁਰ ਨਾਮ ਦਰੜਾਇਆ ਆਪੋ ਪੈ ਸਭ ਪਾਵਨ ਜਨ ਨਾਨਕ ਸੁਖ ਕਰਿਆ ਆਇਆ